ਕੈਬਨਿਟ ਮੰਤਰੀ ਮੀਤ ਹੇਅਰ ਨੂੰ ਜਦੋਂ ਲੋਕ ਸਭਾ ਦੀ ਟਿਕਟ ਮਿਲੀ, ਉਸ ਤੋਂ ਬਾਅਦ ਵਰਕਰਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਜਿੱਥੇ ਅੱਜ ਰਣਵੀਰ ਸਿੰਘ ਢੀਂਡਸੇ ਦੀ ਅਗਵਾਈ ਦੇ ਵਿੱਚ ਭਵਾਨੀਗੜ੍ਹ ਮੰਡੀ ਦੇ ਵਿੱਚ ਅ, ਲੱਡੂ ਵੰਡ ਕੇ ਜਿੱਥੇ ਮੰਡੀ ਦੇ ਮੋੜ ਤੇ ਖੁਸ਼ੀ ਮਨਾਈਆਂ ਜਾ ਰਹੀਆਂ ਹਨ, ਉੱਥੇ ਇਸ ਮੌਕੇ ਤੇ ਖਾਸ ਤੌਰ ਤੇ ਆਮ ਆਦਮੀ ਦੇ ਪਾਰਟੀ ਵਰਕਰ ਰਾਮ ਗੋਇਲ, ਵਿਸ਼ਾਲ ਭਾਂਬਰੀ ਅਤੇ ਹੋਰ ਵਰਕਰ ਵੀ ਖਾਸ ਤੌਰ ਤੇ ਪਹੁੰਚੇ ਹੋਏ ਸਨ। ਤੁਸੀਂ ਦੇਖ ਸਕਦੇ ਹੋ, ਅ, ਲੱਡੂਆਂ ਨਾਲ ਮੂੰਹ ਮਿੱਠੇ ਕਰਾਏ ਜਾ ਰਹੇ ਹਨ ਅਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਕੀ ਕਿਹਾ ਆਮ ਆਦਮੀ ਪਾਰਟੀ ਦੇ ਆਗੂ ਰਾਮ ਗੋਇਲ ਅਤੇ ਰਣਵੀਰ ਸਿੰਘ ਢੀਂਡਸਾ ਨੇ, ਕਿਵੇਂ ਲੜ- ਲੜਨਗੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਮੁੱਖ ਮੁੱਦਿਆਂ ਨਾਲ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ।
ਬਾਈ ਭਗਵੰਤ ਮਾਨ ਤੇਰੀ ਸੋਚ ਤੇ, ਬਾਈ ਮੀਤ ਹੇਅਰ ਤੇਰੀ ਸੋਚ ਤੇ, ਤੇਰੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਬਾਈ ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੀਤ ਹੇਅਰ ਬਾਈ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਨਰਿੰਦਰ ਕੌਰ ਭਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਕੌਰ ਭਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਬਾਈ ਭਗਵੰਤ ਮਾਨ ਜਿੰਦਾਬਾਦ।
ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਹੈ ਤੇ ਲੱਡੂ ਵੰਡੇ ਜਾ ਰਹੇ ਨੇ, ਕੀ ਕਹੋਗੇ ਇਸ ਮੌਕੇ?
ਬਹੁਤ ਹੀ ਖੁਸ਼ੀ ਦਾ ਮਾਹੌਲ ਆ, ਤੁਸੀਂ ਆਪ ਹੀ ਦੇਖ ਰਹੇ ਹੋ, ਸਾਰੇ ਵਰਕਰ ਇਕਜੁੱਟ ਹੋਏ ਖੜੇ ਨੇ ਤੇ ਜ਼ਰੂਰ ਉਹ ਬਾਈ ਜੀ ਨੂੰ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਲੋਕ ਸਭਾ ਦੀ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਹਿੱਸੇ ਪਾਵਾਂਗੇ।
ਅਗਰ ਅਸੀਂ ਗੱਲ ਕਰੀਏ ਤਾਂ ਭਗਵੰਤ ਮਾਨ ਦੋ ਵਾਰ ਇੱਥੋਂ ਐਮਪੀ ਬਣ ਚੁੱਕੇ ਨੇ ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਬਣੇ, ਤੇ ਹੁਣ ਫਿਰ ਤੁਹਾਨੂੰ ਲੱਗਦਾ ਵੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤੇ ਕਿਵੇਂ ਲੋਕਾਂ 'ਚ ਜਾਵੋਗੇ ਲੋਕਾਂ?
ਲੋਕਾਂ ਦੇ ਮਾਨ ਸਾਹਿਬ ਦੇ ਦੋ ਸਾਲ ਦੇ ਜੋ ਕੰਮ ਕਰੇ ਨੇ ਉਹ ਬੋਲਦੇ ਨੇ, ਉਹਨਾਂ ਦੇ ਕੰਮ ਲੈ ਕੇ ਜਾਵਾਂਗੇ।
ਕਿਹੜੇ ਕੰਮ ਨੇ ਜਿਹੜੇ ਇੱਕ ਦੋ ਗਿਣਾਉਂਗੇ ਸਾਨੂੰ ਲੋਕਾਂ 'ਚ ਇਹ ਪਤਾ ਲੱਗੇ?
ਹੈਲਥ ਪ੍ਰਤੀ ਲਾ ਲਓ, ਐਜੂਕੇਸ਼ਨ ਪ੍ਰਤੀ ਲਾ ਲਓ, ਸੜਕਾਂ ਦੇ ਕੰਮ ਚੱਲ ਰਹੇ ਨੇ, ਐਸਐਸਐਫ ਚਲਾਈ ਹੈ, ਸਾਰੇ ਕੰਮ ਬਹੁਤ ਹੀ ਵਧੀਆ ਹੋ ਰਹੇ ਨੇ, ਜਿਹੜੇ ਕਦੇ ਸੋਚੇ ਨਹੀਂ ਸੀ ਉਹ ਕੰਮ ਹੋ ਰਹੇ ਨੇ।
ਕੀ ਦੋ ਹਜ਼ਾਰ ਬਾਈ ਦਾ ਜੋਸ਼ ਪੂਰਾ ਰਹੇਗਾ ਵਰਕਰਾਂ 'ਚ ਇਸ ਵਾਰ?
ਉਦੋਂ ਵੀ ਤਿੰਨ ਗੁਣਾ ਜ਼ਿਆਦਾ ਰਹੂਗਾ।
ਜੀ ਲੱਡੂ ਵੰਡੇ ਜਾ ਰਹੇ ਨੇ ਜੀ।
ਅੱਜ ਜੀ ਸਾਨੂੰ ਸਭ ਤੋਂ ਵੱਡੀ ਜਿਹੜੀ ਖੁਸ਼ੀ ਹੋਈ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਤੋਂ ਇੱਕ ਬਹੁਤ ਨੌਜਵਾਨ ਯੂਥ ਚਿਹਰਾ, ਜਿਹਨੇ ਆਪਦੀ ਆਈਏਐਸ ਦੀ ਤਿਆਰੀ ਨੂੰ ਛੱਡ ਕੇ ਪਾਰਟੀ ਦਾ ਅੰਨਾ ਅੰਦੋਲਨ ਤੋਂ ਸਾਥ ਦਿੱਤਾ ਹੈ ਤੇ ਮੌਜੂਦਾ ਪੰਜਾਬ ਵਿੱਚ ਉਹ ਬੜਾ ਇਮਾਨਦਾਰ, ਸਾਫ਼ ਛਵੀ ਵਾਲਾ ਮੰਤਰੀ ਵੀ ਹੈ, ਉਹਨੂੰ ਸਾਡੇ ਸੰਗਰੂਰ ਦੇ ਲੋਕ ਸਭਾ ਹਲਕੇ ਤੋਂ ਟਿਕਟ ਦਿੱਤੀ ਹੈ। ਤੇ ਮੈਨੂੰ ਲੱਗਦਾ ਕਿ ਮਾਨ ਸਾਹਿਬ ਤੋਂ ਬਾਅਦ ਉਹ ਪੰਜਾਬ ਦਾ ਅੱਜ ਤੱਕ ਦਾ ਸਭ ਤੋਂ ਮਤਲਬ ਵਧੀਆ ਬੁਲਾਰਾ ਹੋਊ, ਜਿਹੜਾ ਪਾਰਲੀਮੈਂਟ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਚੰਗੀ ਤਰ੍ਹਾਂ ਚੱਕੂ।
ਅ, ਅਗਰ ਗੱਲ ਕਰੀਏ ਤਾਂ ਚੋਣਾਂ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਕਿਹੜੇ ਮੇਨ ਮੁੱਦਿਆਂ ਲੈ ਕੇ ਤੁਸੀਂ ਪਾ- ਆਮ ਲੋਕਾਂ 'ਚ ਜਾਵੋਗੇ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਜੋ ਸਾਡਾ ਜਿਸ ਚੀਜ਼ ਨੂੰ ਲੈ ਕੇ ਅਸੀਂ ਅੰਨਾ ਅੰਦੋਲਨ ਤੋਂ ਚੱਲੇ ਸੀ, ਵਿੱਦਿਆ, ਸਿਹਤ, ਕਰਪਸ਼ਨ ਨੂੰ ਰੋਕਣਾ, ਲੋਕਾਂ ਤੱਕ ਮਤਲਬ ਜੋ ਸਰਕਾਰ ਦੀਆਂ ਸਹੂਲਤਾਂ ਨੇ ਉਹ ਬਿਨਾਂ ਕਰਪਸ਼ਨ ਉਹ 'ਚੋਂ ਪੈਸਾ ਖਾਧੇ ਲੋਕਾਂ ਤੱਕ ਪਹੁੰਚਾਉਣਾ, ਔਰਤਾਂ ਦਾ ਮਤਲਬ ਉਹਨਾਂ ਦੇ ਜੀਵਨ ਦੇ ਵਿੱਚ ਸੁਧਾਰ ਤੇ ਨਸ਼ੇ ਦੀ ਰੋਕ, ਪੰਜਾਬ ਦੀ ਤਰੱਕੀ ਜੀ, ਰੰਗਲਾ ਪੰਜਾਬ ਬਣਾਉਣਾ।
ਨਸ਼ੇ ਦੀ ਗੱਲ ਕਰੀਏ ਤਾਂ ਅੱਜ ਵੀ ਜੇਕਰ ਗੱਲ ਕਰੀਏ ਤਾਂ ਨਸ਼ੇ ਦੇ ਨੌਜਵਾਨ ਬਹੁਤ ਮਰ ਰਹੇ ਨੇ, ਪਰ ਜੇ ਅਸੀਂ ਉਹ ਗੱਲਾਂ ਤੇ ਕਰੀਏ ਤਾਂ ਸਰਕਾਰਾਂ ਦੇ ਸਾਨੂੰ ਫਰੰਟ ਫੇਲ ਹੁੰਦੇ ਲੱਗਦੇ।
ਅਸੀਂ ਇਹ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ, ਪਰ ਜੇ ਤੁਸੀਂ ਇਹਨੂੰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ, ਦੋ ਹਜ਼ਾਰ ਬਾਈ ਤੋਂ ਪਹਿਲਾਂ ਤੇ ਹੁਣ ਦਾ ਤੁਸੀਂ ਕੰਪੇਅਰ ਕਰੋਗੇ ਤਾਂ ਇਹਦੇ ਵਿੱਚ ਕਿਤੇ ਲੋੜ ਤੋਂ ਵੱਧ ਇਹਦੇ ਵਿੱਚ ਰੋਕਥਾਮ ਹੋਈ ਹੈ ਤੇ ਹਜੇ ਸਰਕਾਰ ਬਣੀ ਨੂੰ ਵੀ ਦੋ ਸਾਲ ਹੋਏ ਨੇ। ਇਸੇ ਲਈ ਮਾਨ ਸਾਹਿਬ ਨੇ ਨਾਅਰਾ ਦਿੱਤਾ ਪਾਰਟੀ ਨੇ ਕਿ ਸੰਸਦ ਵਿੱਚ ਵੀ ਭਗਵੰਤ ਮਾਨ। ਜਿੰਨੇ ਅਸੀਂ ਅੱਗੇ ਮਜ਼ਬੂਤ ਹੁੰਦੇ ਜਾਵਾਂਗੇ, ਉਹਨਾਂ ਜਿੰਨਾ ਸੈਂਟਰ ਦੇ ਵਿੱਚ ਸਾਡਾ ਅਹਿਮ ਰੋਲ ਹੁੰਦਾ ਜਾਊ, ਓਨਾ ਸਾਡਾ ਥੱਲੇ ਕੰਟਰੋਲ ਵੱਧਦਾ ਜਾਊ ਤੇ ਇਹ ਚੀਜ਼ਾਂ ਤੇ ਹੋਰ ਕੰਟਰੋਲ ਕਰਾਂਗੇ।
ਅਗਰ ਅਸੀਂ ਪਾਰਟੀ ਬਾਜੀ ਕਰੀਏ ਕਿ ਧੜੇਬਾਜ਼ੀ ਤਾਂ ਨਹੀਂ ਆਊਗੀ? ਜਿਵੇਂ ਦੋ ਹਜ਼ਾਰ ਚੌਵੀ ਅਗਰ ਗੱਲ ਕਰੀਏ ਦੂਜੇ ਪਾਰਟੀਆਂ ਵਾਂਗ ਤੇ ਇਸ ਵੀ ਪਾਰਟੀ ਦੇ ਵਿੱਚ ਵੀ ਇਹ ਪ੍ਰੋਬਲਮ ਰਹਿਣ।
ਤੁਸੀਂ ਅੱਜ ਤੱਕ ਦੇਖਿਆ ਜੀ, ਕਦੇ ਆਮ ਆਦਮੀ ਪਾਰਟੀ ਦੇ ਵਿੱਚ ਅਨੁਸ਼ਾਸਨਤਾ ਦੀ ਕਮੀ ਨਹੀਂ ਰਹੀ ਕਿਸੇ ਲੈਵਲ ਤੇ ਵੀ, ਮਤਲਬ ਕਿਸੇ ਵਰਕਰ ਤੋਂ ਲੈ ਕੇ ਉੱਤੇ ਤੱਕ। ਬਾਈ ਭੁਪਿੰਦਰ ਹਰੇ, ਰਾਮ ਹਰੇ, ਬਾਈ ਹਰੇ, ਸਕੂਟਰੀ ਵਾਲੇ ਸਾਰੇ ਭਰਾ ਇਹ ਦੋ ਹਜ਼ਾਰ ਚੌਦਾਂ ਵਾਲੇ ਨੇ। ਜੇ ਕਿਸੇ ਧੜੇ 'ਚ ਹੁੰਦੇ ਤਾਂ ਇਹ ਅੱਜ ਇੱਥੇ ਕਿਉਂ ਖੜੇ ਹੁੰਦੇ? ਅੱਜ ਅਸੀਂ ਇੱਥੇ ਕਿਸੇ ਧੜੇ ਵੱਲੋਂ ਨਹੀਂ ਖੜੇ, ਸਿਰਫ ਅਸੀਂ ਆਮ ਆਦਮੀ ਪਾਰਟੀ ਵੱਲੋਂ ਦਿੱਤੇ ਉਮੀਦਵਾਰ ਦੇ ਮਤਲਬ ਮ- ਉਹਨੂੰ ਮੁਬਾਰਕਬਾਦ ਦੇਣ ਲਈ ਲੋਕਾਂ 'ਚ ਆਪਦੀ ਲੱਡੂ ਵੰਡ ਕੇ ਖੁਸ਼ੀ ਸਾਂਝੀ ਕਰ ਲਈ ਇੱਥੇ ਸਾਰੇ।
ਜੀ, ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਆਮ ਲੋਕਾਂ ਨੂੰ ਟਿਕਟ ਦੇਵਾਂਗੇ, ਹੁਣ ਐਮਐਲਏ ਮੰਤਰੀਆਂ ਨੂੰ ਟਿਕਟ ਦਿੱਤੀ।
ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਜੀ, ਮੈਂ ਤੇ ਮੀਤ ਯੂਥ ਵਿੰਗ ਦੇ ਜਦੋਂ ਪਹਿਲਾ ਯੂਥ ਵਿੰਗ ਬਣਿਆ ਸੀ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਉਹ ਇੱਕ ਪੰਜ ਛੇ ਕਿੱਲੇ ਸਧਾਰਨ, ਉਹਦੇ ਫਾਦਰ ਬਿਜਲੀ ਬੋਰਡ 'ਚ ਆਮ ਨੌਕਰੀ ਕਰਦੇ ਸੀ, ਤਿੰਨ ਭੈਣਾਂ ਦਾ ਭਾਈ ਹੈ। ਜੇ ਹੁਣ ਉਹ ਐਮਐਲਏ ਬਣ ਗਿਆ, ਖਾਸ ਤਾਂ ਨਹੀਂ ਨਾ ਬਣਿਆ। ਪਾਰਟੀ ਦਾ ਦੋ ਹਜ਼ਾਰ ਚੌਦਾਂ ਦਾ ਉਹਨੇ ਆਪਦੀ ਆਈਏਐਸ ਦੀ ਪੜ੍ਹਾਈ ਛੱਡ ਕੇ ਅੰਨਾ ਅੰਦੋਲਨ ਸ਼ੁਰੂ ਕੀਤਾ ਸੀ। ਉਹਨੂੰ ਤੁਸੀਂ ਖਾਸ ਵਰਕਰ ਨਹੀਂ ਕਹਿ ਸਕਦੇ। ਉਹ ਤਾਂ ਸਾਰੇ ਪੁਰਾਣੇ ਵਰਕਰ ਜਿੰਨੇ ਮੁੰਡੇ ਖੜੇ ਨੇ, ਹਰੇਕ ਨੇ ਮੀਤ ਨਾਲ ਇੱਥੇ ਜਾਂ ਬਰਨਾਲੇ 'ਚ ਕੰਮ ਕੀਤਾ।
ਰਣਵੀਰ ਜੀ, ਇੱਕ ਸਾਡੇ ਸੋਸ਼ਲ ਮੀਡੀਆ ਤੇ ਇੱਕ ਸਵਾਲ ਚੱਲ ਰਹੇ ਨੇ ਵੀ ਆਮ ਘਰਾਂ ਦੇ ਵਿੱਚ ਆਮ ਲੋਕਾਂ ਨੂੰ ਟਿਕਟ ਕਿਉਂ ਦਿੱ- ਕਿਉਂ ਨਹੀਂ ਦਿੱਤੀਆਂ ਗਈਆਂ, ਵੀ ਸਿਰਫ ਮੰਤਰੀਆਂ 'ਚੋਂ ਹੀ ਟਿਕਟਾਂ ਕਿਉਂ ਦਿੱਤੀਆਂ ਗਈਆਂ?
ਦੇਖੋ ਜੀ, ਜਦੋਂ ਤੁਸੀਂ ਨਾ ਇੱਕ ਭਾਜਪਾ ਵਰਗੀ, ਜਿਹਦੇ 'ਚ ਆ- ਆਪਾਂ ਇਲੈਕਟੋਰਲ ਬੌਂਡ 'ਚ ਦੇਖਿਆ ਅਠਾਰਾਂ ਹਜ਼ਾਰ ਕਰੋੜ ਰੁਪਈਆ ਮਤਲਬ ਉਹਨਾਂ ਨੂੰ ਗਿਆ, ਜਦੋਂ ਤੁਸੀਂ ਕਾਂਗਰਸ ਦੇ ਧਨਾਢਾਂ ਨਾਲ, ਜਦੋਂ ਤੁਸੀਂ ਅਕਾਲੀ ਦਲ ਵਰਗੇ ਧਨਾਢਾਂ ਨਾਲ ਲੜਨਾ, ਤਾਂ ਲੋਕ ਵੀ ਚਾਹੁੰਦੇ ਹੁੰਦੇ ਨੇ ਕਿ ਇੱਕ ਮੁਕਾਬਲੇ ਦਾ ਯੂਥ ਪੜ੍ਹਿਆ ਲਿਖਿਆ ਬੇਦਾਗ। ਜੇ ਮੀਤ ਉਹ ਸਾਰੀਆਂ ਗੱਲਾਂ ਨੂੰ ਪੂਰਾ ਕਰਦਾ ਤੇ ਇਹ 'ਚ ਤੁਸੀਂ ਕਿਵੇਂ ਇਤਰਾਜ਼ ਕਹਿ ਸਕਦੇ ਹੋ? ਕੋਈ ਇਤਰਾਜ਼ ਸਾਡੇ ਨਾਲ ਤਾਂ ਅਸੀਂ ਤੁਹਾਨੂੰ ਦੋ ਹਜ਼ਾਰ ਚੌਦਾਂ ਤੋਂ ਜਾਣਦੇ ਹਾਂ, ਉਹ ਇੱਕ ਡੈਡੀਕੇਟਡ ਤੇ ਹਾਰਡਕੋਰ ਆਪ ਦਾ ਵਰਕਰ ਤੇ ਵਲੰਟੀਅਰ ਤੇ ਲੀਡਰ।